ਗੁਰਦਾਸਪੁਰ ਦੇ ਪਿੰਡ ਹੀਰ ਦੇ ਛੁੱਟੀ ਆਏ ਫੌਜੀ ਜਵਾਨ ਦੀ ਸੜਕ ਹਾਦਸੇ ਵਿੱਚ ਹੋਈ ਮੌਤ ਹਾਦਸੇ ਦੌਰਾਨ ਛੋਟਾ ਬੱਚਾ ਹੋਇਆ ਜ਼ਖਮੀ ਗੁਰਦਾਸਪੁਰ ਦੇ ਪਿੰਡ ਹੀਰ ਵਿੱਚ ਛੁੱਟੀ ਆਏ ਫੌਜ ਦੇ ਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਅਤੇ ਉਸ ਦਾ ਛੋਟਾ ਬੱਚਾ ਜ਼ਖਮੀ ਹੋ ਗਿਆ ਜਵਾਨ ਅਰਜੁਨ ਸਿੰਘ 155 ਇਨਫੈਂਟਰੀ ਦਾ ਜੈਕ ਰਾਈਫਲ ਵਿੱਚ ਤਾਇਨਾਤ ਸੀ ਅਤੇ ਇਸ ਵਕਤ ਜੰਮੂ ਦੇ ਰਜੋਰੀ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ ਅਤੇ 15 ਦਿਨ ਦੀ ਛੁੱਟੀ ਆਏ ਹੋਇਆ ਸੀ ਬੀਤੇ ਕੱਲ ਉਹ ਘਰ ਤੋਂ ਕਿਸੇ ਨਿੱਜੀ ਕੰਮ ਲਈ ਨਿਕਲੇ ਅਤੇ ਵਾਪਸ ਆਉਂਦੇ ਸਮੇਂ ਇੱਕ ਟਰਾਲੀ ਦੀ ਸਾਈਡ ਵਜਨ ਕਾਰਨ ਉਹ ਸੜਕ ਤੇ ਡਿੱਗ ਗਏ ਜਿਸ ਕਾਰਨ ਉਸ ਦੀ ਮੌਤ ਹੋ ਗਈ ਅੱਜ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦੇ ਜੱਦੀ ਪਿੰਡ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ वि घटना संबंधी जानकारी देंदे हुए मृतक जवान अर्जन सिंह परिवारक मैंबर सबका हवलदार चरणजीत सिंह ने दसिया कि मृतक सूबेदार अर्जुन सिंह अपने किसी जरूरी काम लिय पिंड तो जोड़ा छतरा जा रहा है कि जोड़ा छतरा के नज़दीक किसी अणपछाती ट्रैक्टर ट्राली ने उसनों साइड मार उस दी उसकी घटना वाली जगह से ही मौत हो गई उसके उस एक छोटे बच्चे भी सट्टा लग गई जिसका एक निजी हस्पता विखे इलाज किया जा रहा है ਉਹਨਾਂ ਨੇ ਕਿਹਾ ਕਿ ਜਵਾਨ ਆਪਣਾ ਨਵਾਂ ਘਰ ਬਣਾ ਰਿਹਾ ਸੀ ਜਿਸ ਕਰਕੇ ਉਹ ਛੁੱਟੀ ਆਇਆ ਹੋਇਆ ਸੀ ਘਰ ਦਾ ਕੰਮ ਪੂਰਾ ਨਾ ਹੋਣ ਕਾਰਨ ਉਸਨੇ ਕੁਝ ਦਿਨ ਪਹਿਲਾਂ ਹੀ ਆਪਣੀ ਛੁੱਟੀ ਵਧਾਈ ਸੀ ਅਤੇ ਬੀਤੇ ਕੱਲ ਸੜਕ ਹਾਦਸੇ ਵਿੱਚ ਉਸਦੀ ਮੌਤ ਹੋ ਗਈ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਉੱਥੇ ਹੀ ਅੰਤਿਮ ਸੰਸਕਾਰ ਮੌਕੇ ਜਵਾਨ ਨੂੰ ਸ਼ਰਧਾਂਜਲੀ ਦੇਣ ਪਹੁੰਚੇ 155 ਇਨਫੈਂਟਰੀ ਤਾ ਜੈਕ ਰਾਈਫਲ ਦੇ ਜਵਾਨਾਂ ਨੇ ਕਿਹਾ ਕਿ ਸੂਬੇਦਾਰ ਅਰਜੁਨ ਸਿੰਘ ਇੱਕ ਬਹੁਤ ਹੀ ਹੁਨਾਰ ਅਤੇ ਬਹਾਦਰ ਜਵਾਨ ਸੀ ਅਤੇ ਉਹ ਹਮੇਸ਼ਾ ਹੀ ਆਪਣੇ ਜੂਨੀਅਰ ਜਵਾਨਾਂ ਦੇ ਨਾਲ ਬੜੇ ਪਿਆਰ ਨਾਲ ਗੱਲਬਾਤ ਕਰਦੇ ਸਨ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੌਤ ਕਾਰਨ ਨੂੰ ਉਹਨਾਂ ਦੀ ਯੂਨਟ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਜੋ ਕਿ ਕਦੀ ਵੀ ਪੂਰਾ ਨਹੀਂ ਹੋ ਸਕਦਾ ਮੇਰਾ ਨਾਮ ਐਕਸ ਹੌਲਡਰ ਚਰਨਜੀਤ ਸਿੰਘ ਜੋ ਸੂਬੇਦਾਰ ਅਰਜਨ ਸਿੰਘ ਦਾ ਇਹ ਮੇਰਾ ਸੰਡੂ ਸੀ ਇਹ 155 ਪੀ ਇਨਫੈਂਟਰੀ ਬਟਲিয়ন ਟੀਏ ਜਾ ਕੇ ਬਹੁਤ ਸਰਵਸ ਕਰਦੇ ਹੇਰ ਜੋੜੀ ਤਨਾਰ ਸੀ ਛੁੱਟੀ ਆ ਰਹੀ ਸੀ ਪਹਿਲਾਂ 15 ਦਿਨ ਥੋੜਾ ਘਰ ਮੇ ਉਹਨਾਂ ਕੰਮ ਲਗਾ ਰੱਖਾ ਥਾ ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਤਾ ਜੁਨਟ ਨੇ ਕਿ ਛੁੱਟੀ ਹੋਰ ਬਣਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੇ ਰਿਪੋਰਟ ਕੀਤਾ ਉਧਰ ਸੇ ਛੁੱਟੀ ਲੈ ਕੇ ਤਿੰਨ ਸਾਲ ਤੋਂ ਹੈ ਵਾਪਸ ਆਏ ਨੇ ਕੱਲ ਸ਼ਾਮ ਕੋ ਮੇਰੇ ਸੇ ਬਾਤ ਹੋਆ ਉਨਕੀ ਕਿ ਮੈਂ ਬੋਲਿਆ ਕੀ ਹਾਲ ਚਲ ਕਹਿੰਦਾ ਠੀਕ ਹੈ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਕਿ ਹਾਉ ਹਸਪੀਟਲ ਮੇ ਪਹੁੰਚੋ ਜਬ ਦੁਬਾਰਾ ਉਸੀ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਪਹੁੰਚੋ ਐਕਸਪਾਇਰ ਹੋ ਗਿਆ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਤੇ ਤੇ ਰਸਤੇ ਵਾੜ ਕੇ ਮੋਟਰ ਟਰੈਕਟਰ ਟ੍ਰੈਲੀਗੇਸ਼ਨ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ تھے ਇਹਨਾਂ ਕੋ ਸਾਈਡ ਮਾਰ ਕੇ ਜੋ ਮੌਕੇ ਤੇ ਏ ਗਿਰ ਕੇ ਨਾਲ ਬੱਚਾ ਸੀ ਔਰ ਨਾਲ ਸੁਵੇਧਾ ਰਜਨ ਸਿੰਘ ਜੀ ਸੀ ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ ਦੋਨੇ ਜ਼ਮੀਨ ਕੇ ਗਿਰ ਕੇ ਆ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗਿਆ ਜੋ 14 15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜ਼ਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੁਨ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੋੰਟ ਦੇ ਕੱਲ ਰਾਤ 2:00 ਵਜੇ ਬਾਤ ਹੋਆ ਮੇਰਾ ਐਸਐਮ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬਣਦਾ ਸਨਮਾਨ ਆ ਅਸੀਂ ਇਹਨੂੰ ਕੋ ਦਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੇਸੀਓ ਉਹ ਰਜਵਾਨ 15-20 ਆਦਮੀ ਕਾਫੀ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਜੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਹਾਂ ਸਰਕਾਰ ਕੋਲ ਵੀ ਸਾਨੂੰ ਤਰਸ ਦੇ ਆਧਾਰ ਤੇ ਇਹ ਦੋ ਬੱਚੇ ਆਪਣੀ ਵਿੱਦਿਆ ਪੂਰੀ ਪੜ੍ਹਾਈ ਪੂਰੀ ਕਰ ਲੈਂਦੇ ਹੈ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ ਲਿਖਤੀ ਦੂਵੇ ਸਾਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅੱਦਾਂ ਬਹੁਤ ਹੀ ਮੁਸ਼ਕਲ ਹੋ ਜਾਈਗੀ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅੱਗੇ ਉਦਾਸ ਬੇਨਤੀ ਕਰਾਂਗਾ ਉਹਨਾਂ ਅੱਗੇ ਕਿ ਆਣ ਆਪਣੇ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ के जरूर का खालसा, की जैग्राफ की थी और सब हमारे छुट्टी आए थे पहले भी एक महीने आए थे उसके बाद दिन और साहब ने किसी काम की वजह से तो कल हमें भी शाम को पता चला कि कुछ घटना घट गट गई है सब के साथ तो जिस वजह से हमारा सुबह हमें आना पड़ा तो हमारे साथ बहुत अच्छे लिंक थे बहुत बढ़िया काम थे सब जरा काम करते थे ऐसी वैसी कोई बात नहीं थी किसी का तो बाकी तो किसी के ऊपर कोई जोर चलता नहीं इस काम में जो हुआ होगा जो जिस काम से हुई है बात वो हो ही रहेगी बाकी आपके सामने ही है जैसे है चल रहा चलनी रहे उसी यूनिट में काम करते थे 155 इन्फेंट्री बटालियन के जैक रैप इस टाइम ड्यूटी कहाँ थी रुकी? इनके इस टाइम में ड्यूटी थी और में